ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਲਓ ਜੀ, ਇੱਥੇ ਇਹ ਕਲਿੱਪ ਹੈਗੀ ਆ ਥੋੜ੍ਹੀ ਜਿਹੀ ਐਤਵਾਰ ਦੀ। ਆਪਾਂ ਲੰਗਰ ਪਕਾਉਂਦੇ ਸੀਗੇ, ਪੰਜਾਂ ਸਿੱਖਾਂ ਨੂੰ ਪ੍ਰਸ਼ਾਦਾ ਛਕਾਇਆ ਸੀ ਉੱਧਰ ਮੰਮੀ ਹੋਣਾਂ ਵੱਲ। ਅਤੇ ਇੱਥੇ ਜਠਾਣੀਆਂ ਮੇਰੀਆਂ ਵੀ ਨਾਲ ਹੀ ਲੱਗੀਆਂ ਅਤੇ ਮੈਂ ਰੋਟੀਆਂ ਵੇਲਦੀ ਸੀ, ਭੈਣ ਜੀ ਪਾਉਂਦੇ ਸੀ ਤਵੀ 'ਤੇ, ਇੱਕ ਜਣੀ ਅੱਗ ਡਾਹੁੰਦੀ ਸੀਗੀ। ਅਤੇ ਉੱਧਰੋਂ ਆ ਕੇ ਫਿਰ ਆਪਾਂ ਕੀਤੀ ਰੈਸਟ, ਕਿਉਂਕਿ ਦਾਲ ਪਾਣੀ ਕੋਈ ਨਹੀਂ ਸੀ ਬਣਾਉਣਾ। ਉੱਧਰੋਂ ਆ ਗਿਆ ਸੀ ਘਰੋਂ, ਵੱਡੇ ਘਰੋਂ। ਅਤੇ ਇੱਥੇ ਆ ਕੇ ਫਿਰ ਆਪਾਂ ਸ਼ਾਮ ਨੂੰ ਚਾਹ ਪਾਣੀ ਦਾ ਸਾਰਾ ਕਰਕੇ, ਨਹੀਂ ਵੀਡੀਓ ਬਣਾਈ ਸੀ ਜੀ, ਅਤੇ ਲੱਗ ਪਏ ਸੀਗੇ ਧਾਰਾਂ ਕੱਢਣ। ਜੌਹਲ ਸਾਹਿਬ ਹੁਣੀ ਗਏ ਸੀ ਸੀ ਖੂਹ 'ਤੇ, ਕਿਉਂਕਿ ਹੁਣ ਝੋਨੇ ਦੀ ਤਿਆਰੀ ਚੱਲਦੀ ਜੀ, ਕੱਦੂ ਕੁੱਦੂ ਕਰਦੇ ਆ ਅਤੇ ਘਰ ਘੱਟੇ ਹੁੰਦੇ ਆ। ਸਵੇਰੇ ਵੀ ਸਾਢੇ ਕੁ ਚਾਰ, ਪੌਣੇ ਪੰਜ ਚੱਲ ਜਾਂਦੇ ਘਰੋਂ ਅਤੇ ਫਿਰ ਦੁਪਹਿਰ ਨੂੰ ਇੱਕ ਡੇਢ ਵਜੇ ਆ ਜਾਂਦੇ ਆ, ਫਿਰ ਰੈਸਟ ਕਰਦੇ ਆ ਘੜੀ ਅਤੇ ਸ਼ਾਮ ਨੂੰ ਫਿਰ ਛੇ ਕੁ ਵਜੇ ਨਾਲ, ਛੇ ਸਵਾ ਛੇ ਚੱਲ ਜਾਂਦੇ। ਠੰਡੇ ਠੰਡੇ ਕੰਮ ਕਰ ਲੈਂਦੇ ਆ। ਜ਼ਿਆਦਾ ਧੁੱਪ ਵਿੱਚ ਵੀ ਇੱਕ ਡੇਢ ਵਜੇ ਵੀ ਤਾਂ ਆਉਂਦੇ ਆ ਕਿਉਂਕਿ ਬੱਤੀ ਉਹਨਾਂ ਟਾਈਮ ਹੁੰਦੀ, ਉੱਦਾਂ ਦਸ ਕੁ ਵਜੇ ਤਾਈਂ ਵੱਟਾਂ ਵੁੱਟਾਂ ਲੇਪਣ ਦਾ ਕੰਮ ਤਾਂ ਕਰਦੇ ਆ। ਇੰਨੀ ਧੁੱਪ ਵੱਟ 'ਚ ਫਿਰ ਬਿਮਾਰ ਹੋਣਗੇ, ਹੈ ਨਾ। ਅਤੇ ਇੱਥੇ ਆਪਾਂ ਧਾਰਾਂ ਕੱਢਣ ਲੱਗ ਪਏ ਸੀਗੇ ਜੀ। ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਪਹਿਲਾਂ ਜੁੜੇ ਆ, ਜੋ ਆਪਣੀ ਵੀਡੀਓ ਨੂੰ ਦੇਖਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਅਤੇ ਜੋ ਨਵੇਂ ਭੈਣ ਭਰਾ ਜੁੜੇ ਆਪਣੇ ਨਾਲ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਅਤੇ ਵੀਡੀਓ ਨੂੰ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਹੈ ਸਾਰਿਆਂ ਦਾ ਜੀ। ਆਪਣਾ ਅਠਾਈ ਸੌ ਸਬਸਕ੍ਰਾਈਬਰ, ਸਤਾਈ ਸੌ ਨੜਿਨਵੇਂ ਸੀ ਜਦੋਂ ਮੈਂ ਵੀਡੀਓ ਦੇਖੀ ਸੀ, ਅਤੇ ਚਲੋ ਤੁਹਾਡੇ ਸਪੋਰਟ ਸਦਕਾ ਹੀ ਆ। ਇੱਥੇ ਆਪਾਂ ਧਾਰਾਂ ਕੱਢ ਕੇ ਜੀ ਫਿਰ ਗਏ ਸੀ ਆਪਾਂ। ਇਹ ਕੱਲ੍ਹ ਦੀ ਆ ਵੀਡੀਓ। ਸਾਰਾ ਧਾਰਾਂ ਡੋਕਿਆਂ ਦਾ ਨਿਬੇੜ ਕੇ ਸ਼ਾਮ ਨੂੰ ਅਤੇ ਫਿਰ ਆਪਾਂ ਗਏ ਸੀਗੇ ਨੂਰ ਮਹਿਲ ਜੀ। ਭਤੀਜੀ ਆਈ ਸੀ ਮੇਰੀ, ਉਹਨਾਂ ਨੇ ਥੋੜ੍ਹੇ ਬਹੁਤੇ ਦੋ ਕੁ ਸੂਟ ਲੈਣੇ ਸੀ। ਭਾਬੀ ਦੀ ਭਾਣਜੀ ਦੀ ਮੈਰਿਜ ਆ ਬਾਹਰ ਕੈਨੇਡਾ 'ਚ, ਤਾਂ ਉੱਥੇ ਭੇਜਣੇ ਸੀਗੇ ਉਹਨਾਂ ਨੇ। ਫਿਰ ਭਾਬੀ ਕਹਿੰਦੀ ਵੀ ਚਲੋ ਕੁੜੀ ਆ ਜੂਗੀ ਇੱਥੇ ਤੁਹਾਡੇ ਕੋਲ, ਭਰਾ ਤੇਰਾ ਛੱਡ ਜਾਂਦਾ, ਅਤੇ ਵੀ ਤੁਸੀਂ ਕੱਪੜੇ ਭੂਆ ਭਤੀਜੀ ਲੈ ਲਿਓ ਦੋਨੇ ਜਣੀਆਂ। ਚਲੋ ਇੰਨਾ ਕੁ ਮਾਣ ਤਾਣ ਰੱਖਦੇ ਆ, ਮੈਂ ਨਹੀਂ ਕਹਿੰਦੀ, ਬਹੁਤ ਰੱਖਦੇ ਆ, ਵੀ ਜਦੋਂ ਕੋਈ ਚੀਜ਼ ਲੈਣੀ ਕਰਨੀ ਆ ਕਹਿਣਾ ਨਾਲ ਹੋ ਕੇ ਲੈ ਦੇ। ਅਤੇ ਜੌਹਲ ਸਾਹਿਬ ਬੈਠੇ ਸੀ, ਅਸੀਂ ਗੱਲ ਵੈਸੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਸੀ ਸਾਰਿਆਂ ਨੂੰ, ਅਤੇ ਵਿੱਚ ਮਿਊਜ਼ਿਕ ਲੱਗਾ ਸੀ ਗੱਡੀ ਦੇ ਜੀ, ਮੈਂ ਤਾਂ ਵਾਇਸ ਓਵਰ ਕਰ ਰਹੀ ਹਾਂ, ਉਹ ਆਵਾਜ਼ ਕੱਟ ਦਿੱਤੀ ਸੀ ਮੈਂ ਵੀ ਕਾਪੀਰਾਈਟ ਆ ਸਕਦਾ ਆਪਾਂ ਨੂੰ। ਅਤੇ ਇੱਥੇ ਆਪਾਂ ਗੱਲਾਂ ਕਰਦੇ ਜਾਂਦੇ ਸੀਗੇ ਵੀ ਨੂਰ ਮਹਿਲ ਜਾ ਕੇ ਮਿਲਾਂਗੇ ਹੁਣ ਤੁਹਾਨੂੰ। ਇਹ ਹੈ ਜੀ ਆਪਣਾ ਆਪਣੇ ਪਿੰਡ ਤੋਂ ਨੂਰ ਮਹਿਲ ਵਾਲਾ ਰੋਡ।
ਗਰਮੀ ਬਹੁਤ ਹੋਈ ਹੈ ਜੀ, ਕਿਤੇ ਇੰਨੀ ਸ਼ਾਮ ਤੱਕ ਵੀ ਕੋਈ ਟਿਕਾ ਨਹੀਂ ਆਉਂਦਾ, ਇੰਨਾ ਸੇਕ ਵਰਿਆ ਪਿਆ ਆ। ਹਜੇ ਸਵੇਰੇ ਤਾਂ ਬਾਰਾਂ ਇੱਕ ਵਜੇ 'ਤੇ ਟਾਈਮ ਪਾਸ ਇੱਦਾਂ ਹੋ ਜਾਂਦਾ ਵੀ ਏ ਸੀ ਵਾਲਾ ਕਮਰਾ ਠੰਡਾ ਹੁੰਦਾ, ਕੰਮ ਕਾਰ ਨਿਬੇੜ ਕੇ ਉੱਥੇ ਵੜ ਜਾਈਦਾ ਆ। ਅਤੇ ਚਲੋ ਬਾਰਾਂ ਕੁ ਵਜੇ 'ਤੇ ਨਹੀਂ ਏ ਸੀ ਬਾਰਾਂ ਇੱਕ ਵਜੇ 'ਤੇ ਲਾਉਣ ਦੀ ਲੋੜ ਪੈਂਦੀ, ਕਮਰਾ ਸਾਰੀ ਰਾਤ ਏ ਸੀ ਚੱਲਿਆ ਹੁੰਦਾ, ਕਮਰਾ ਠੰਡਾ ਹੁੰਦਾ। ਇਹ ਜੀ ਜਿਹੜਾ ਜੰਮੂ ਕਟੜਾ ਵਾਲਾ ਰੋਡ ਬਣਦਾ, ਇਹ ਸਾਡੇ ਪਿੰਡ ਦੇ ਸਾਡੇ ਖੱਤਿਆਂ ਦੇ ਵਿੱਚ ਦੀ ਵੀ ਲੰਘਦਾ ਅਤੇ ਇੱਧਰ ਆ ਗਏ ਆਪਾਂ ਨੂਰ ਮਹਿਲ ਵਾਲੀ ਸੜਕ 'ਤੇ, ਇੱਥੋਂ ਦੀ ਵੀ ਇੱਥੋਂ ਹਜੇ ਬਣਦਾ ਆ ਜੀ। ਇੱਥੋਂ ਆਪਣੇ ਪਿੰਡ ਤੋਂ ਹੈਗਾ ਜੀ ਦਸ ਦਸ ਪੰਦਰਾਂ ਮਿੰਟ ਦਾ ਰਸਤਾ ਆ ਨੂਰ ਮਹਿਲ ਦਾ। ਲਾਗੇ ਪੈ ਜਾਂਦਾ ਆਪਾਂ ਨੂੰ ਸ਼ਹਿਰ ਨੂਰ ਮਹਿਲ ਹੀ ਲੱਗਦਾ ਆ। ਜ਼ਿਲ੍ਹਾ ਤਾਂ ਆਪਣਾ ਜਲੰਧਰ ਆ। ਵੈਸੇ ਜਿੰਨਾ ਕੁ ਨੂਰ ਮਹਿਲ ਹੈ, ਇੱਦੋਂ ਥੋੜ੍ਹਾ ਜਿਹਾ ਹੋਰ ਬਾਟ ਹੋਊਗੀ। ਨੂਰ ਮਹਿਲ ਸ਼ਾਇਦ ਅੱਠ ਨੌ ਕਿਲੋਮੀਟਰ ਆ ਅਤੇ ਫਿਲੌਰ ਮੈਨੂੰ ਲੱਗਦਾ ਵੀ ਬਾਰਾਂ ਤੇਰਾਂ ਕਿਲੋਮੀਟਰ ਹੋਣਾ ਇੱਥੋਂ। ਲਓ ਜੀ, ਆਪਾਂ ਪਹੁੰਚ ਚੱਲੇ ਨੂਰ ਮਹਿਲ। ਇੱਥੇ ਆਪਾਂ ਫਾਟਕਾਂ 'ਤੇ ਆ ਗਏ ਸੀਗੇ, ਲੰਘ ਗਏ ਫਾਟਕ, ਆਪਾਂ ਸ਼ਹਿਰ ਦੇ ਵਿੱਚ ਆ ਗਏ ਹਾਂ। ਇਹ ਦੇਖ ਲਓ ਜੀ ਸਾਡਾ ਨੂਰ ਮਹਿਲ ਸ਼ਹਿਰ। ਅਤੇ ਵੀਡੀਓ ਤਾਂ ਆਪਾਂ ਉੱਥੇ ਸਰਾਂ ਦੀ ਵੀ ਬਣਾਉਣੀ ਸੀਗੀ, ਪਰ ਜਿੱਦਾਂ ਗੱਡੀਆਂ ਦਾ ਰਸ਼ ਬਹੁਤ ਸੀ, ਇੱਕ ਸ਼ਾਮ ਨੂੰ ਲੋਕੀ ਹੁਣ ਘਰਾਂ ਚੋਂ ਨਿਕਲਦੇ ਆ, ਜਾਂ ਸਵੇਰੇ ਸਵੇਰੇ ਜਾਣਾ ਜਾਂ ਸ਼ਾਮ ਨੂੰ ਜਾਣਾ ਹੈ ਨਾ, ਅਤੇ ਫਿਰ ਇੱਦਾਂ ਚੰਗਾ ਨਹੀਂ ਲੱਗਾ ਵੀ ਕੈਮਰਾ ਕੱਢ ਕੇ ਤਾਂ ਵੀਡੀਓ ਬਣਾਉਣ ਲੱਗ ਜਾਓ, ਕੋਈ ਮਾਇੰਡ ਕਰੂਗਾ, ਕਹਿਣਾ ਸਾਡੀ ਕਿਉਂ ਵੀਡੀਓ ਬਣਾਉਂਦੇ ਆ, ਤਾਂ ਕਰਕੇ ਆਪਾਂ ਨਹੀਂ ਬਣਾਈ। ਆਪਾਂ ਸਿੱਧੀ ਦੁਕਾਨ 'ਤੇ ਗਏ ਜਿੱਥੇ ਕੱਪੜੇ ਲੈਣੇ ਸੀ, ਉੱਥੇ ਥੋੜ੍ਹੀ ਬਹੁਤੀ ਵੀਡੀਓ ਬਣਾਈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੈਸੇ ਮੈਂ ਸ਼ੋਰਟ ਵੀਡੀਓ ਕੱਲ੍ਹ ਪਾਈ ਵੀ ਸੀਗੀ ਅਤੇ ਆਪਣੇ ਕੋਲੋਂ ਦੋ ਦਿਨ ਵੀਡੀਓ ਜੀ ਨਹੀਂ ਪਈ, ਵਾਈਫਾਈ ਦਾ ਵੀ ਸੀਗਾ ਕੁਛ ਚੱਕਰ ਜਿਹਾ ਪਿਆ ਵੀ ਨਹੀਂ ਸੀ ਚੱਲਦਾ, ਤਾਂ ਕਰਕੇ ਫਿਰ ਵੀਡੀਓ ਤਾਂ ਅਪਲੋਡ ਜੀ ਵਾਈਫਾਈ ਨਾਲ ਹੀ ਹੁੰਦੀ ਆ। ਇੱਥੇ ਆਪਾਂ ਲੈ ਰਹੇ ਸੀ ਸੂਟ ਭਾਬੀ ਦੀ ਭੈਣ ਲਈ। ਇਹ ਦੇਖਿਆ ਸੀਗਾ ਜੀ, ਇਹ ਸੀ ਸੂਟ ਪਸੰਦ ਆਇਆ ਸਾਨੂੰ। ਉਹਨਾਂ ਦੀ ਭੈਣ ਯੰਗ ਆ ਅਜੇ, ਅਤੇ ਕੁੜੀ ਲਈ ਆਪਾਂ ਲਿਆ ਸੀ, ਉਹ ਤੁਹਾਡੇ ਨਾਲ ਬਾਅਦ 'ਚ ਸ਼ੇਅਰ ਕਰਾਂਗੇ। ਵੀਡੀਓ ਚੱਲਦੀ ਚੱਲਦੀ ਫਿਰ ਦਿਖਾ ਲੂਗੀ ਕੁੜੀ ਕਿਹੜੇ ਕਿਹੜੇ ਲਏ ਇੱਥੇ। ਮੈਂ ਉਹਨੂੰ ਦੱਸਦੀ ਸੀ, ਮੈਂ ਕਿਹਾ ਦੇਖ ਲੈ ਵੀ ਮੇਰੇ ਵਰਗੀ ਆ ਉਹ ਵੀ, ਅਤੇ ਵੀ ਚੁੰਨੀ ਲਈ ਦੇਖ ਲੈ ਜੱਚਦੀ ਆ। ਸੂਟ ਤਾਂ ਸਾਰੇ ਸੋਹਣੇ ਸੀਗੇ ਜੀ। ਕਈ ਵੇਲੇ ਹੋ ਜਾਂਦਾ ਆਪਣੇ ਮਨ ਨੂੰ ਜ਼ਿਆਦੀਆਂ ਚੀਜ਼ਾਂ ਦੇਖ ਕੇ, ਜ਼ਿਆਦੇ ਜ਼ਿਆਦਾ ਕੱਪੜਾ ਦੇਖ ਕੇ ਨਹੀਂ ਪਤਾ ਲੱਗਦਾ, ਬੰਦਾ ਕਨਫਿਊਜ਼ ਜਿਹਾ ਹੋ ਜਾਂਦਾ ਵੀ ਕੀ ਲਈਏ ਕੀ ਨਾ ਲਈਏ। ਤਾਂ ਕਰਕੇ ਜਦੋਂ ਇੱਕ ਦੋ ਸੂਟ ਸਿਲੈਕਟ ਕਰਨੇ ਹੋਣ ਵਿੱਚੋਂ ਤਾਂ ਫਿਰ ਔਖਾ ਹੋ ਜਾਂਦਾ ਹੈ।
ਫਿਰ ਇੱਥੇ ਕਹਿੰਦੇ ਸੀ ਲਾਈਟ, ਫਿਰ ਉਹ ਕਹਿੰਦੇ ਸੀ ਸਾਨੂੰ ਥੋੜ੍ਹੇ ਡਾਰਕ ਕਲਰ ਲੈ ਕੇ ਭੇਜਿਓ, ਕਿਉਂਕਿ ਆਪਣੇ ਤਾਂ ਹੁਣ ਗਰਮੀ ਆ, ਜੇ ਇੱਥੇ ਲਈ ਲੈਣੇ ਹੋਣ ਤਾਂ ਆਪਾਂ ਤਾਂ ਲਵਾਂਗੇ ਲਾਈਟ ਜਿਹਾ ਕਲਰ। ਆਹ ਤਾਂ ਮੈਂ ਚੁੰਨੀ ਲੈ ਕੇ ਦਿਖਾ ਲਈ ਸੀ, ਵੈਸੇ ਇਸ ਰੰਗ ਤੋਂ ਮੈਨੂੰ ਸਖਤ ਨਫ਼ਰਤ ਆ, ਫਿਰੋਜ਼ੀ ਤੋਂ, ਪਤਾ ਨਹੀਂ ਕਿਉਂ ਮੈਨੂੰ ਨਹੀਂ ਪਸੰਦ ਇਹ ਰੰਗ। ਜਿਨ੍ਹਾਂ ਨੂੰ ਪਸੰਦ ਹੈਗਾ ਹੈਗਾ, ਆਪਾਂ ਇੱਦਾਂ ਨਹੀਂ ਕਹਿੰਦੇ ਹੈਗੇ, ਪਰ ਆਪਣੀ ਆਪਣੀ ਚੋਇਸ ਹੁੰਦੀ ਹੈ ਜੀ। ਮੈਂ ਉਹਨੂੰ ਲੈ ਕੇ ਦਿਖਾ ਲਈ, ਮੈਂ ਕਿਹਾ ਇਹਦੇ ਵਿੱਚ ਤਾਂ ਮੈਂ ਹੋਰ ਵੀ ਜ਼ਿਆਦਾ ਕਾਲੀ ਲੱਗਦੀ ਹਾਂ। ਅਤੇ ਇੱਕ ਇਹ ਤਾਂ ਵੀ ਨਹੀਂ ਲਿਆ, ਇਹਦੇ ਮੋਤੀਆਂ ਜਿਹਾਂ ਦੀ ਕਢਾਈ ਸੀਗੀ ਤਾਂ ਉਹ ਇੱਕ ਮੋਤੀ ਉਖੜਿਆ ਨਹੀਂ ਤਾਂ ਸਾਰੇ ਉੱਧੜ ਜਾਣੇ ਸੀ, ਇੱਦਾਂ ਦੀ ਸੀਗੀ ਇਹ ਚੁੰਨੀ, ਜਿਹੜਾ ਕੱਟ ਵਰਕ ਜਿਹਾ ਸੀਗਾ। ਲਓ ਜੀ, ਹੁਣ ਆਪ ਲੈ ਕੇ ਮੈਡਮ ਜੀ ਦੇਖਦੇ ਆ ਚੁੰਨੀ ਵੀ ਕਿੱਦਾਂ ਲੱਗਦੀ ਆ, ਜ਼ਿਆਦਾ ਵੱਡੀ ਤਾਂ ਨਹੀਂ ਹੈਗੀ, ਮਾਸੀ ਸਾਂਭ ਲਊਗੀ। ਅਤੇ ਕੱਪੜਾ ਤਾਂ ਜੀ ਪਰੇ ਤੋਂ ਪਰੇ ਆ, ਬਾਕੀ ਆਪਣੀ ਹਿੰਮਤ ਜਿੰਨੀ ਕੁ ਹੁੰਦੀ ਆਪਾਂ ਜਿੰਨੇ ਕੁ ਪੈਸੇ ਖਰਚ ਸਕਦੇ ਹਾਂ ਆਪਾਂ ਉਨੇ ਕੁ ਹੀ ਖਰਚ ਸਕਦੇ ਹਾਂ, ਆਪਾਂ ਵਾਧੂ ਨਹੀਂ। ਇਹ ਜੀ ਸ਼ੋਰੂਮ ਆ ਉਹਨਾਂ ਦਾ ਕੱਪੜੇ ਦਾ, ਇੱਥੇ ਹਰ ਇੱਕ ਤਰ੍ਹਾਂ ਦੀ ਵਰਾਇਟੀ, ਰੈਡੀਮੇਡ, ਦੂਸਰੇ ਸਟਿਚ ਕਰਾਉਣ ਵਾਲੇ, ਜੋ ਵੀ ਜਿੱਦਾਂ ਦਾ ਵੀ ਫੈ ਚਾਹੀਦਾ ਕੱਪੜਾ ਫੈਬਰਿਕ ਉੱਦਾਂ ਦਾ ਸਾਰਾ ਮਿਲ ਜਾਂਦਾ। ਇਹ ਸਾਡੇ ਨੂਰ ਮਹਿਲ 'ਚ ਮਸ਼ਹੂਰ ਆ ਪਸਰੀਚਾ ਕਲੋਥ ਹਾਊਸ। ਇੱਥੇ ਆਪਾਂ ਕਾ ਕਾਫੀ ਕੁ ਵੇਲਾ ਹੋ ਗਿਆ ਸੀਗਾ ਆਪਾਂ ਨੂੰ, ਸਵਾ ਕੁ ਅੱਠ ਸ਼ਾਇਦ ਹੋ ਗਏ ਸੀਗੇ। ਅਤੇ ਫਿਰ ਰੋਟੀ ਪਾਣੀ ਅੱਜ ਬਾਹਰੋਂ ਖਾਣਾ ਦਾਣਾ ਖਾ ਲਿਆ ਸੀਗਾ ਅਤੇ ਇੱਥੇ ਖਾ ਕੇ ਆਪਾਂ ਆਈਸਕ੍ਰੀਮ ਲਈ ਸੀ ਇਹਨਾਂ ਲਈ, ਤਾਂ ਅਰਜਨ ਲਈ ਅਸੀਂ ਰੋਟੀ ਪੈਕ ਕਰਾ ਲਿਆਏ ਸੀ ਉੱਥੋਂ। ਸਿੰਪਲ ਰੋਟੀ ਜੀ ਖਾਧੀ ਸੀ, ਕੋਈ ਹੋਰ ਨਹੀਂ ਕੁਛ ਖਾਧਾ, ਤਾਮਾ ਝਾਮਾ ਜਿਹਾ ਨਹੀਂ ਕੀਤਾ, ਕਿਉਂਕਿ ਨਾ ਤਾਂ ਪਚਦਾ ਹੀ ਹੈ ਇੰਨਾ ਜ਼ਿਆਦਾ ਮਸਾਲਿਆਂ ਮਸੂਲਿਆਂ ਵਾਲਾ। ਇੱਥੇ ਆਪਾਂ ਚੱਲ ਪਏ ਸੀਗੇ ਘਰ ਨੂੰ ਜੀ। ਅਰਜਨ ਲਈ ਤਾਂ ਇਹਨਾਂ ਲਈ ਪੈਕ ਕਰਾ ਲਈ ਸੀ, ਕਹਿੰਦੇ ਮੈਂ ਨਹੀਂ ਖਾਣੀ, ਮੈਂ ਤਾਂ ਗੋਪੀ ਨੇ ਖਾ ਲਈ ਸੀ ਰੋਟੀ ਉੱਥੇ। ਅੱਜ ਕੋਈ ਕੰਮ ਕਾਰ ਕਰਦਿਆਂ ਦੀ ਕੋਈ ਖਾਸ ਵੀਡੀਓ ਨਹੀਂ ਜੀ, ਜਿੰਨੀ ਕੁ ਵੀਡੀਓ ਹੈਗੀ, ਕਲਿੱਪਾਂ ਜਿੰਨੀਆਂ ਜਿੰਨੀਆਂ ਕੁ ਹੈਗੀਆਂ ਸੀਗੀਆਂ ਮੈਂ ਲਾ ਦਿੱਤੀਆਂ, ਅਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗੀ। ਇੱਥੇ ਆਪਾਂ ਘਰ ਨੂੰ ਚੱਲ ਪਏ ਸੀਗੇ ਜੀ। ਜਦੋਂ ਕੁਵੇਲਾ ਹੋ ਜਾਂਦਾ ਮੈਨੂੰ ਤਾਂ ਬਹੁਤ ਡਰ ਲੱਗਦਾ ਹੁੰਦਾ, ਮੈਂ ਕਹਿੰਦੀ ਹੁੰਦੀ ਹਾਂ ਸੁੱਖ ਸਵੀਲੀ ਘਰ ਪਹੁੰਚ ਜਾਈਏ, ਕਿਉਂਕਿ ਚਲੋ ਗੱਡੀ ਤਾਂ ਚਲਾਉਣ ਵਾਲਾ ਤਾਂ ਐਕਸਪਰਟ ਬੰਦਾ ਆ, ਡਰਾਈਵਰ ਆ, ਟਰੱਕ ਵਗੈਰਾ ਚਲਾਉਂਦੇ ਆ, ਇੱਦਾਂ ਨਹੀਂ ਹੈਗਾ, ਪਰ ਆਹ ਚੋਰ ਉਚੱਕਿਆਂ ਤੋਂ ਬਹੁਤ ਡਰ ਲੱਗਦਾ ਜੀ, ਉਦੋਂ ਜਿੱਥੇ ਕਿੱਥੇ ਦੇਖੋ ਘੇਰ ਕੇ ਖੜ੍ਹ ਜਾਂਦੇ ਆ। ਅਤੇ ਆਪਾਂ ਘਰ ਆ ਗਏ ਸੀਗੇ।
ਲੈ ਕੇ ਆਂਦੀ
ਇਹ ਹੈਗੀ ਜੀ ਅੱਜ ਸਵੇਰ ਦੀ ਵੀਡੀਓ,
ਸੂਟ ਆ ਇਹ।
ਸ਼ਾਪਿੰਗ ਕਰਕੇ ਆਏ ਸੀ।
ਆਪਾਂ ਤੁਹਾਨੂੰ ਦੱਸਦੇ ਵੀ ਆ ਨਾਲ ਨਾਲ।
ਸ਼ਾਪਿੰਗ ਰਾਤ ਨੂੰ ਕਰਕੇ ਸ਼ਾਪਿੰਗ।
ਆ ਲਿਆਂਦੀ ਆ ਚੁੰਨੀ ਮਾਈਏ ਵਾਲੀ।
ਇਹ ਲਈ ਜੀ ਜਿਹੜੇ ਮਾਈਆਂ ਜਦੋਂ ਲਾਉਂਦੇ ਆ ਅਤੇ ਉੱਪਰ ਚੁੰਨੀ ਤਾਣਦੇ ਆ ਸਾਡੇ, ਉਹ ਲਈ ਸੀ ਚੁੰਨੀ, ਉੱਧਰ ਭੇਜਣੀ ਸੀਗੀ।
ਕਿੰਨੀ ਸੋਹਣੀ।
ਇੱਕ ਆਹ ਸੂਟ ਲਿਆਂਦਾ।
ਇਹ ਲਿਆ ਜੀ ਇਹਨਾਂ ਦੀ ਸਿਸਟਰ ਲਈ ਸੂਟ, ਇਹ ਜਿਹੜਾ ਆਪਾਂ ਦੇਖਦੇ ਸੀ, ਜਿਹੜੀ ਮੈਂ ਚੁੰਨੀ ਦੇਖਦੀ ਸੀਗੀ ਲੈ ਕੇ ਉੱਪਰ। ਇਹ ਸ਼ਰਟ ਆ
ਤੇ ਤੇਰੀ ਮੰਮੀ ਦੀ ਹੈ।
ਆਹ ਸੂਟ ਆ, ਆ ਇਹਦੇ ਚੁੰਨੀ ਆ।
ਉੱਪਰ ਜਿਹੜਾ ਪਰ ਇਹਨੂੰ ਕੀਤਾ, ਅਤੇ ਇਹ ਹੈਗਾ ਚੁੰਨੀ
ਤੇਰੀ ਮੰਮੀ ਦੀ ਹੈ।
ਸੋਹਣੀ ਭਾਰੀ।
ਅਤੇ ਬੋਟਮ ਪਲੇਨ ਆ ਜੀ, ਹੋ ਸਕਦਾ ਮੈਨੂੰ ਇਹਦੀ, ਹਾਂਜੀ ਪਲੇਨ ਹੀ ਆ।
ਸੋਹਣਾ ਸੂਟ ਸੀਗਾ, ਮੈਨੂੰ ਰੰਗ ਬੜਾ ਪਿਆਰਾ ਜਿਹਾ ਲੱਗਾ ਜਿੱਦਾਂ। ਚਲੋ ਉਹਨਾਂ ਦਾ ਤਾਂ ਰੰਗ।
ਆਹ ਦੋ ਕੁੜਤੇ ਪਜਾਮੇ ਆ।
ਇਹ ਭਾਜੀ ਲਈ ਮੇਰੇ ਲਈ ਕੁੜਤੇ ਪਜਾਮੇ ਲਏ ਸੀਗੇ ਘਰੇ ਪਾਉਣ ਲਈ।
ਕੁੜਤੇ ਪਜਾਮੇ ਆ ਗਏ,
ਕੁੜੀ ਕਹਿੰਦੀ ਸੀ ਵੀ ਥੋੜ੍ਹਾ ਸੋਫਟ ਜਿਹਾ ਕੱਪੜਾ, ਕੂਲਾ ਜਿਹਾ ਹੋਵੇ।
ਸੂਟ ਰੰਗ ਸੂਟ ਪਾ ਕੇ ਜਾਈਏ, ਸੂਟ ਕਰਕੇ
ਇਹ ਲਿਆ ਆਪਾਂ ਵਿਆਹ ਵਾਲੀ ਕੁੜੀ ਲਈ, ਜਦੋਂ
ਆ
ਜਾਈਏ ਨੀ
ਚਲੋ ਵਿਆਹ 'ਤੇ ਤਾਂ ਉਹਨਾਂ ਨੇ ਨਾਨਕਿਆਂ ਨੇ ਦੇਣੇ ਆ ਜਾਂ
ਇਹਦੀ ਸ਼ਰਟ ਆ,
ਅਸੀਂ।
ਮੰਮੀ ਉਹਦੀ ਨੇ ਖਰੀਦ ਲੈਣੇ, ਬਾਅਦ 'ਚ ਨਿਆਣਾ ਪਾ ਲੈਂਦਾ ਸੀ।
ਆ ਇਹਦਾ ਦੁਪੱਟਾ ਆ, ਆ ਇਹਦੀ ਬਾਟਮ ਆ।
ਕਿ ਉਹਦੀ ਚੁਆਇਸ ਦਾ ਸੀਗਾ ਵੀ ਮੈਂ ਇੱਦਾਂ ਕੁ
ਸੋਹਣੀ ਬਹੁਤ।
ਬਾਟਮ ਤੇ ਵਰਕ ਆ ਨੀਚੇ ਪੌਂਚਿਆਂ ਤੇ।
ਦਾ ਲੈਣਾ ਆ। ਇਹ ਕਰੀਮ ਕਲਰ ਆ ਜੀ ਬੋਟਮ, ਅਤੇ ਇੱਧਰ ਇਹ ਮਜੈਂਟਾ ਸ਼ੇਡ ਦਾ ਹੈਗਾ ਆ, ਮਜੈਂਟਾ ਰੰਗ ਦਾ
ਕੱਪੜੇ ਦੇਖੋ ਕਿੱਦਾਂ ਦੇ,
ਇਹਦੇ ਵੀ ਘੇਰੇ ਤੇ ਵੀ ਕਢਾਈ ਆ, ਇੱਧਰ ਨੈਕ ਤੇ ਵੀ ਆ ਮੋਰੇ।
ਕਮੀਜ਼, ਅਤੇ ਉਸੇ ਮਜੈਂਟਾ ਹੀ ਚੁੰਨੀ ਆ ਜੀ। ਇਹ ਵੀ ਸੂਟ ਬਹੁਤ ਸੋਹਣਾ ਸੀ, ਜਦੋਂ ਖੋਲ੍ਹ ਕੇ ਦੇਖੋ ਬਣਿਆ ਸੂਟ ਪਤਾ ਲੱਗਦਾ। ਇਹਦੇ ਨਾਲ ਦਾ ਮੇਰੀ ਭਤੀਜੀ ਨੇ ਯੈਲੋ ਸੀ ਅਤੇ ਕਰੀਮ ਸੀ ਬੋਟਮ, ਯੈਲੋ ਜੰਪਰ ਸੀ।
ਇਹ ਆਂਦੀ ਫੁਲਕਾਰੀ,
ਕਿੰਨੀ ਸੋਹਣੀ ਆ ਵਿਆਹ ਵਾਲੀ ਆ।
ਇਹ ਫੁਲਕਾਰੀ ਲਈ ਜੀ ਭਾਬੀ ਦੀ ਭੈਣ ਨੇ ਲੈਣੀ ਆ, ਅਤੇ ਜਦੋਂ ਚਾਹੀਦੀ ਆ ਉਹਨਾਂ ਨੂੰ।
ਸੋਹਣੀ ਫੁਲਕਾਰੀ,
ਹੁਣ ਕਹਿੰਦੀ ਸੀ ਇੱਕ ਫੁਲਕਾਰੀ ਸੋਹਣੀ ਲੈ ਕੇ ਭੇਜ ਦਿਓ।
ਇਹ ਤਾਂ ਵਿਛਾਉਣ ਵਾਲੀ ਹੁੰਦੀ ਉੱਦਾਂ।
ਆਹ ਲਈ ਜੀ ਉਹਨਾਂ ਲਈ, ਉਹ ਲਈ ਸੀ ਆਪਾਂ ਮਾਈਆਂ ਲਈ ਚੁੰਨੀ।
ਲੈਣ ਵਾਲੀ ਆ ਉੱਪਰ ਫੁਲਕਾਰੀ।
ਦੱਸਿਓ ਜੀ ਕਿੱਦਾਂ ਦੇ ਲੱਗੇ ਸੂਟ ਤੁਹਾਨੂੰ ਭੈਣਾਂ ਨੂੰ।
ਅੱਛਾ, ਮੈਨੂੰ ਸਮਝ ਲੱਗੀ ਸਰਦੀ ਤੇ ਲੈਣ ਵਾਲੀ।
ਹਾਂ।
ਬਾਕੀ ਹਰ ਇੱਕ ਭੈਣ ਦੀ ਆਪੋ ਆਪਣੀ ਚੁਆਇਸ ਹੁੰਦੀ ਆ, ਜਿਹਨੂੰ ਨਹੀਂ ਵੀ ਵਧੀਆ ਲੱਗੇ ਉਹ ਵੀ ਦੱਸ ਦਿਓ ਜੀ, ਕੋਈ ਗੱਲ ਨਹੀਂ।
ਚਮਕਦੇ ਕਿੱਦਾਂ ਆ, ਧੁੱਪ 'ਚ ਰੱਖਿਆ ਚਮਕਣ ਲੱਗ ਪੈਣਾ।
ਇਹ ਆਪਾਂ ਇੱਥੇ ਲਈ ਨਹੀਂ ਖਰੀਦੇ ਹੈਗੇ, ਆਪਾਂ ਤਾਂ ਇੰਨੀ ਗਰਮੀ 'ਚ ਇੱਦਾਂ ਦੀ ਨਹੀਂ ਪਾ ਸਕਦੇ। ਅਤੇ ਇੱਥੇ ਆਪਾਂ ਕੂਲਰ 'ਚ ਅਰਜਨ ਲਈ ਕੂਲਰ ਲਾਈਦਾ ਆ, ਉਹਦੇ ਵਿੱਚ ਪਾਣੀ ਪਾਉਂਦੀ ਸੀ ਮੈਂ ਮੋਟਰ ਚਲਾ ਕੇ। ਫਿਰ ਪੈਪ ਮੈਂ ਕਿਹਾ ਹੁਣ ਪਿੱਛੋਂ ਕੀ ਛਾਣਨਾ ਜਾਂ ਖੋਲ੍ਹਣਾ ਆ, ਤਾਂ ਚਲੋ ਇੱਧਰ ਦੀ ਪਾ ਦਿੰਦੇ ਹਾਂ। ਅਤੇ ਜੌਹਲ ਸਾਹਿਬ ਚੱਲੇ ਸੀਗੇ ਖੂਹ ਨੂੰ, ਜਿੰਦਾ ਲੈ ਕੇ ਵੱਟਾਂ ਪਾਉਣੀਆਂ ਸੀਗੀਆਂ। ਕਹਿੰਦੇ ਗੇਟ ਖੋਲ੍ਹੋ, ਅਰਜਨ ਨਹਾਉਂਦਾ ਸੀ। ਮੈਂ ਕਿਹਾ ਚਲ ਮੈਂ ਖੋਲ੍ਹ ਦਿੰਦੀ, ਕੋਈ ਗੱਲ ਨਹੀਂ। ਇਹ ਚੌਧਰੀ ਹੋਇਆ ਸੀ ਤਿਆਰ ਨਾਲ ਸ਼ੈਫੀ, ਵੀ ਮੈਂ ਵੀ ਜਾਣਾ ਨਾਲ, ਅਤੇ ਕਹਿੰਦੇ ਉੱਥੇ ਮੈਨੂੰ ਸਤਾਊਗਾ ਮੁੜ ਕੇ। ਪਤਾ ਨਹੀਂ ਕੀ ਗੱਲ ਆ, ਖਾਂਦਾ ਪੀਂਦਾ ਵੀ ਬਹੁਤ ਸੋਹਣਾ ਆ ਅਤੇ ਲਿੱਸਾ ਜਿਹਾ, ਕਮਜ਼ੋਰ ਜਿਹਾ ਆ। ਅਤੇ ਮੈਨੂੰ ਮਜ਼ਾਕ ਕਰਦੇ ਸੀ, ਚੰਗਾ ਮੈਡਮ ਮੈਂ ਚੱਲਿਆ, ਬਾਏ। ਪਰ ਟਾਈਮ ਤਾਂ ਹੋ ਗਿਆ ਸੀ, ਮੈਨੂੰ ਲੱਗਦਾ ਸਾਢੇ ਛੇ ਤੋਂ ਵੀ ਉੱਪਰ ਹੀ ਸੀਗਾ। ਹਜੇ ਵੀ ਧੁੱਪ ਵੀ ਹੈਗੀ ਆ ਅਤੇ ਗਰਮੀ ਤਾਂ ਕਹਿਰ ਕੀਤਾ ਪਿਆ ਆ, ਬਾਹਲੀ ਜ਼ਿਆਦਾ ਗਰਮੀ ਆ। ਇਹ ਚਲੇ ਗਿਆ ਜੀ ਵੱਟਾਂ ਪਾਉਣ ਇੱਧਰ ਆਪਣੇ ਮੰਡ ਵਾਲੇ ਖੂਹ 'ਤੇ, ਨਹੀਂ ਬੇਟ 'ਚ ਗਏ ਸੱਚ, ਹਾਂ ਬੇਟ 'ਚ। ਅਤੇ ਇੱਥੇ ਲੱਗ ਪਏ ਜੀ ਆਪਾਂ। ਮੈਨੂੰ ਸੀਗਾ ਪਸ਼ੂ ਹੌਂਕਦੇ ਬਹੁਤ ਸੀਗੇ। ਪਹਿਲਾਂ ਪਾਣੀ ਤਾਂ ਜਦੋਂ ਆਪਾਂ ਧਾਰਾਂ ਚੋ ਕੇ ਹਟੇ ਹਾਂ ਤਾਂ ਘੰਟਾ ਡੇਢ ਘੰਟਾ ਬਾਅਦ 'ਚ ਪਿਲਾ ਦਿੱਤਾ ਸੀਗਾ। ਅਤੇ ਇਹ ਤਾਂ ਇੰਨਾ ਗਾਈਆਂ ਤਾਂ ਇੰਨਾ ਧੌਂਸਦੀਆਂ ਜਿਹੀਆਂ ਸੀਗੀਆਂ, ਹੌਂਕਦੀਆਂ ਸੀ ਕਿਤੇ ਬਹੁਤ ਜ਼ਿਆਦੀਆਂ। ਫਿਰ ਮੈਨੂੰ ਲੱਗਾ ਵੀ ਪਸ਼ੂਆਂ 'ਤੇ ਪਾਣੀ ਪਾਉਣਾ ਚਾਹੀਦਾ। ਇੱਕ ਵਾਰੀ ਜੀ ਅਸੀਂ ਇੱਦਾਂ ਸਾਢੇ ਕੁ ਛੇ ਸੱਤ ਵਜੇ ਇੱਥੇ ਪਾ ਦਈਦਾ ਪਾਣੀ ਪਸ਼ੂਆਂ 'ਤੇ, ਅਤੇ ਸਵੇਰੇ ਵੀ ਨਲਾਏ ਹੁੰਦੇ ਆ, ਦੁਪਹਿਰ ਨੂੰ ਸਿਰਫ ਪਾਣੀ ਪਿਲਾਈ ਦਾ। ਦੁਪਹਿਰ ਨੂੰ ਗਰਮ ਸਰਦ ਹੋਣ ਤੋਂ ਡਰਦੇ ਹੁੰਦੇ ਆ ਵੀ ਨਹੀਂ ਨਲਾਉਣੇ। ਅਤੇ ਫਿਰ ਆਪਾਂ ਜਦੋਂ ਰਾਤ ਨੂੰ ਸੌਣ ਲੱਗਦੇ ਜੀ, ਜੌਹਲ ਸਾਹਿਬ ਨੂੰ ਆਦਤ ਆ, ਉਹਨਾਂ ਨੇ ਸਾਢੇ ਕੁ ਨੌ ਵਜੇ ਜ਼ਰੂਰ ਪਸ਼ੂਆਂ 'ਤੇ ਪਾਣੀ ਪਾਉਣਾ ਆ।
ਸਾਢੇ ਨੌ ਹੋ ਜਾਣ ਜਾਂ ਦਸ ਵੱਜ ਜਾਣ, ਜਦੋਂ ਸੌਣਾ ਹੈ ਉਦੋਂ ਪਹਿਲਾਂ ਆਉਣਾ, ਇੱਕ ਵਾਰੀ ਸਾਰੇ ਪਸ਼ੂਆਂ 'ਤੇ ਪਾਣੀ ਪਾਉਣਾ, ਫਰਸ਼ ਠੰਡੀ ਕਰਕੇ ਜਾਣੀ ਹੈ। ਅਤੇ ਪੱਖਾ ਲੱਗਾ ਹੁੰਦਾ ਜੀ। ਪਰ ਹੁਣ ਕੀ ਕਰੀਏ, ਜੇ ਉਹ ਫੁਆਰਿਆਂ ਵਾਲਾ ਸਿਸਟਮ ਵੀ ਲਾਉਂਦੇ ਹਾਂ, ਸਾਡੇ ਧੁੱਪ ਜੀ ਬਹੁਤ ਆਉਂਦੀ ਆ ਸਿੱਧੀ, ਕੋਈ ਦਰਖਤ ਵਗੈਰਾ ਦੀ ਛਾਂ ਜਾਂ ਕਿੱਦਾਂ ਲਾ ਲਓ, ਇੱਦਾਂ ਹੈ ਨਹੀਂ ਕੁਛ ਵੀ। ਅਤੇ ਫਿਰ ਵੀ ਪਸ਼ੂ ਗਰਮ ਸਰਦ ਹੋ ਕੇ ਡਰ ਲੱਗਦਾ ਵੀ ਬਿਮਾਰ ਨਾ ਹੋ ਜਾਣ। ਅਸੀਂ ਵੈਸੇ ਸ਼ੁਰੂ ਤੋਂ ਇੰਨੇ ਪਸ਼ੂ ਪੁੱਠੇ ਜਿਹੇ ਗਜਾਏ ਨਹੀਂ ਵੀ ਇਹਨਾਂ ਨੂੰ ਜ਼ਿਆਦਾ ਇੱਦਾਂ ਰੱਖਣਾ ਆ। ਚਲੋ ਨਲਾਉਣਾ ਧੁਲਾਉਣਾ ਤਾਂ ਹੈਗਾ, ਉਹ ਤਾਂ ਆਪਣਾ ਫਰਜ਼ ਬਣਦਾ। ਹੁਣ ਹੈ ਤਾਂ ਇਹ ਪੇ ਪਾਣੀ ਦੀ ਵੇਸਟਿੰਗ ਹੈ ਜੀ ਕਹਿ ਦੇਣਾ, ਪਰ ਇਹ ਵੀ ਬੇਜ਼ਬਾਨੇ ਆ, ਇਹਨਾਂ ਨੇ ਵੀ ਹੈ ਨਾ ਗਰਮੀ ਆਪਾਂ ਨੂੰ ਬੋਲ ਕੇ ਨਹੀਂ ਦੱਸਣੀ, ਇਹਨਾਂ ਦੇ ਹੌਂਕਣ ਤੋਂ ਪਤਾ ਲੱਗ ਜਾਂਦਾ, ਧੌਂਸਣ ਤੋਂ ਵੀ ਪਸ਼ੂ ਗਰਮੀ ਬਹੁਤ ਮੰਨ ਰਹੇ ਆ। ਇੱਥੇ ਆ ਤੇ ਇਹ ਤਾਂ ਮਾਵਾਂ ਧੀਆਂ ਜੀ ਬਹਿ ਜਾਂਦੀਆਂ, ਜਦੋਂ ਇਹਨਾਂ ਦੇ ਪਿੰਡੇ 'ਤੇ ਪਾਣੀ ਪਾਓ ਤੇ ਇਹਨਾਂ ਨੇ ਲੰਮੀਆਂ ਪੈ ਜਾਣਾ ਆ ਦੋਨਾਂ ਨੇ, ਮੱਝ ਨੇ ਵੀ ਤੇ ਕੱਟੀ ਨੇ ਵੀ, ਸਾਨੂੰ ਇੱਦਾਂ ਬੈਠੀਆਂ ਨੂੰ ਨਲਾਓ। ਇੱਧਰ ਆਪਾਂ ਛੋਟੀ ਵਹਿੜ ਨੂੰ ਵੀ ਨਲਾਵਾਂਗੇ। ਚਲੋ ਇਹ ਬੇਜ਼ਬਾਨਿਆਂ ਨੂੰ ਨਲਾਉਣਾ, ਪਾਣੀ ਪਿਲਾਉਣਾ ਪੁੰਨ ਹੀ ਆ ਕਿਸਮ ਦਾ ਜੀ। ਇਹ ਵੀ ਵਿਚਾਰੀਆਂ ਲੇਖਾ ਦਿੰਦੀਆਂ ਹੀ ਆ, ਜਿੰਨਾ ਇਹਨਾਂ ਨੂੰ ਪੁੰਨ ਕਰਨੇ, ਜਿੰਨੇ ਇਹਨਾਂ ਦੀ ਸੇਵਾ, ਤਾਂ ਆਪਾਂ ਨੂੰ ਸੇਵਾ ਦਾ ਮੁੱਲ ਮੋੜਦੀਆਂ ਜੀ। ਜੇ ਕਹਿੰਦੇ ਹੁੰਦੇ ਕੀਲੇ ਬੱਝੇ ਆ ਤਾਂ ਇਹਨਾਂ ਦਾ ਫਿਕਰ ਕਰਨਾ ਵੀ ਆਪਣਾ ਹੀ ਫਰਜ਼ ਆ ਜੀ। ਇਹਨਾਂ ਨੂੰ ਪੱਠਾ, ਪਾਣੀ ਟਾਈਮ ਨਾਲ ਸਾਰਾ ਕੁਛ ਚਾਹੀਦਾ। ਹੁਣ ਨਿੱਕੀ ਕਹਿੰਦੀ ਆ ਮੇਰੇ 'ਤੇ ਫੇਰ ਪਾਣੀ ਪਾਓ। ਅਤੇ ਮੇਰਾ ਆਪਣਾ ਵੀ ਗਰਮੀ ਨਾਲ ਬਹੁਤ ਬੁਰਾ ਹਾਲ ਹੋਇਆ ਸੀ ਜੀ। ਬੇਸ਼ੱਕ ਹੱਥ ਪੈਰ ਤਾਂ ਪਾਣੀ 'ਚ ਭਿੱਜਦੇ ਸੀ, ਪਰ ਗਰਮੀ ਦੇ ਨਾਲ ਉੱਦਾਂ ਜੀਅ ਬੇਦਿਲ ਜਿਹਾ ਹੋਈ ਜਾਂਦਾ ਸੀ। ਇੱਥੇ ਆਪਾਂ ਪਸ਼ੂਆਂ ਨੂੰ ਪੱਖਾ ਦਿੱਤਾ ਸੀਗਾ ਲਾ ਜੀ, ਅਤੇ ਆਪਾਂ ਹੁਣ ਇੱਧਰ ਆ ਗਏ, ਹੁਣ ਕੂਲਰ ਚਲਾ ਕੇ ਮੈਂ ਲਾਉਂਗੀ ਹਵਾ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਆ। ਚਲੋ ਹੁਣ ਵੀਡੀਓ ਨੂੰ ਇੱਕ ਵੀਡੀਓ ਨੂੰ ਵਿਊ ਤਾਂ ਬਹੁਤ ਸੋਹਣੇ ਆ ਗਏ ਜੀ। ਚਲੋ ਵਾਹਿਗੁਰੂ ਕਰੇ ਇੱਦਾਂ ਹੀ ਆਪਾਂ ਅੱਗੇ ਵਧੀਏ। ਮੈਂ ਜੀ ਸਾਰੀਆਂ ਭੈਣਾਂ ਦੀ ਵੀਡੀਓ ਦੇਖਦੀ, ਹੋ ਸਕਦਾ ਮੇਰੇ ਕੋਲੋਂ ਕਮੈਂਟ ਨਾ ਹੋਵੇ ਅਤੇ ਪਰ ਮੈਂ ਵੀਡੀਓ ਜ਼ਰੂਰ ਦੇਖਦੀ ਹੁੰਦੀ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।